ਇਹ ਪਹਿਲਾਂ ਦੱਸਿਆ ਜਾ ਚੁੱਕਿਆ ਹੈ ਸ੍ਰੀ ਅਕਾਲ ਤਖਤ ਸਾਹਿਬ ਉਹ ਪਾਵਨ ਸਥਾਨ ਹੈ ਜੋ ਬਖਸ਼ਿੰਦ ਪਿਤਾ ਦਾ ਬਖਸ਼ਿੰਦ ਘਰ ਹੈ ਇੱਥੇ ਜਿਹੜਾ ਆ ਕੇ ਨਿਵ ਜਾਂਦਾ ਹੈ ਸ਼ੁਕ ਜਾਂਦਾ ਹੈ چاہے ਉਹ ਵੱਡੇ ਤੋਂ ਵੱਡਾ ਹੋਵੇ ਤੇ چاہے ਛੋਟੇ ਤੋਂ ਛੋਟਾ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਆਪਣੀ ਰਹਿਮਤ ਨਾਲ ਬਖਸ਼ੇ ਉਹੀ ਜਿੰਨਾ ਛੋਟਾ ਹੁੰਦਾ ਇੱਥੇ ਆ ਕੇ ਉਹਨਾਂ ਵੱਡਾ ਹੋ ਕੇ ਸੰਸਾਦ ਤੇ ਜਾਂਦਾ ਹੈ ਇਹ ਗੱਲ ਇੱਕ ਚੇਤੇ ਰੱਖੀਏ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਇਸ ਅਸਥਾਨ ਨਾਲੋਂ ਕਿਤਾਬ ਕੀਤਾ ਗਿਆ ਸੀ ਉਹਦੀ ਸਰਕਾਰ ਨੇ ਇਹਨੂੰ ਖਾਲਸਾ ਸਰਕਾਰ ਕਿਹਾ ਜਾਂਦਾ ਸੀ ਕੋਈ ਪੰਥਕ ਹਿੱਤਾਂ ਦਾ ਨੁਕਸਾਨ ਨਹੀਂ ਸੀ ਦਿੱਤਾ ਸਿਰਫ ਉਹਦੀ ਵਿਅਕਤੀਗਤ ਗਲਤੀਆਂ ਸੀ ਜਿਸ ਕਾਰਨ ਉਹਨੂੰ ਇੱਥੇ ਬੁਲਾਇਆ ਗਿਆ ਇਹ ਤੇ ਬਰਾਕੇ ਰਸੂਲਤ ਨਾਲ ਆਈ ਗਈ ਸਿੱਖ ਕੌਲਸਰ ਆਈ ਤੇ ਮਾਨ ਇਸ ਕਰਕੇ ਨਹੀਂ ਕਰਦਾ ਇਹਨੇ ਸਤਖੰਦ ਸ੍ਰੀ ਹਰਮੰਦਰ ਸਾਹਿਬ ਨੂੰ ਸੋਨੇ ਦੇ ਨਾਲ ਬੜਿਆ ਤੇ ਸਤਖੰਦ ਸ੍ਰੀ ਹਰਮੰਦਰ ਸਾਹਿਬ ਨੂੰ ਸੋਨੇ ਨਾਲ ਨਾਮ ਮੜਿਆ ਹੁੰਦਾ ਫਿਰ ਵੀ ਇਹਦੀ ਇਅਮੀਅਤ ਕੋਲ ਨਹੀਂ ਸੀ ਹੁੰਦੀ ਇਸ ਕਰਕੇ ਕੌਲਸਰ ਆ ਜਿਉਂ ਤੇ ਸੱਚ ਕਰਦਾ ਹੈ ਕਿਉਂਕਿ ਉਸ ਦਿਰਾਜ ਦੇ ਵਿੱਚ نہ صرف سکھاں، بلکہ ہندو مسلمان اور ہر پرکار دے، فرقے دے ادھکار کا مانتا سی اکال تخت صاحب سب کو ہے کسی قوم کو ودھان نہیں ہے وجے تو بڑے یہ غلطی کرتا ہے تو اس میں اس دے کے بلا کے کیا جنگ ہے کہ جو گلتی کی ہے کہ وہ اپنی گلتی کا احصار کرتا ہے

ਅਸੀਂ ਉਹ ਨਹੀਂ ਦੱਸੀਏ ਇਹ ਸਾਰੇ ਬੈਂਸ ਸਿਸਟਮ ਜਿਹੜਾ ਹੈ ਉਹ ਖਤਮ ਕਰਨ ਵਾਲੇ ਪੱਖੇ ਤੋਂ ਹੈ ਦੇਖਦੇ ਹਾਂ ਸੋਸ਼ਲ ਮੀਡੀਆ ਦੇ ਉੱਤੇ ਇਸ ਸਮੁੰਗਿਆ ਟਿੱਪਣੀਆਂ ਕਰਨੀਆਂ ਹੋ ਗਈਆਂ ਨੇ ਕਿ ਇਹ ਪੁਜਾਰੀ ਹੈ ਕੀ ਇਹ ਆਪਣੇ ਜੀਵਾ ਕਰਦੀਆਂ ਜੀਵੋਂ ਕਰਦੇ ਮੈਂ ਸਮਝਦਾ ਕਿ ਇਹ ਕਿਹੜਾ ਬਹਾਨਾ ਹੈ ਅੱਜ ਜਿਸ ਨਾਮ ਨਾਲ ਚੱਲਦਾ ਗਿਆ ਹੈ ਇਹ ਕੋਈ ਨਵਾਂ ਨਹੀਂ ਹੈ ਇਹ ਗੁਰੂ ਸਾਹਿਬਾਨ ਨੇ ਇਰਦਾ ਕੀਤਾ ਗੁਰੂ ਹਰਗੋਬਿੰਦ ਸਾਹਿਬ ਨੇ ਤੱਕ ਬਣਾਇਆ ਹੈ ਇਹ ਗੁਰਦੁਆਰਾ ਨਹੀਂ ਹੈ ਇਹ ਸੰਕਲਪ ਹੈ ਇਹ ਇਮਾਰਤ ਨਹੀਂ ਹੈ ਇਹ ਸਿਧਾਂਤ ਹੈ ਤੇ ਕੋਈ ਵੀ ਹੋਵੇ ਚਾਹੇ ਕਿ ਸੇਵਾ ਨਿਭਾ ਕੇ ਜਾਣ ਵਾਲਾ ਕੋਈ ਜਥੇਦਾਰ ਵੀ ਹੋਵੇ ਉਹਨੂੰ ਵੀ ਇੱਥੇ ਜੜਾ ਹੈ ਉਹ ਸਤਿਕਾਰ ਸਲਾਹ ਖਰੇ ਹੈ ਇਹ ਸਾਡੀ ਰਵਾਇਤ ਹੈ ਸਤਿਕਾਰ ਨਾਲ ਕਰਨਾ ਚਾਹੀਦਾ ਹੈ ਸ਼੍ਰੋਮਣੀ ਅਕਾਲੀ ਦਲ ਇਸ ਤਰ੍ਹਾਂ ਕਿ ਸਾਨੂੰ ਚਾਹੀਦਾ ਹੈ ਔਰ ਇਹੋ ਦਾ ਚਾਹੀਦਾ ਜਿਹੜਾ ਸਿੱਖਾਂ ਦੀ ਰਾਸੀ ਜਿੱਦਾਂ ਦੀ ਪੂਰਤੀ ਕਰੇ ਇੱਕ ਕਹਾਵਤ ਹੈ ਕਿ ਕਦੇ ਪਟਿਆ ਸੋਨਾ ਜਿਹੜਾ ਕੰਨ ਨੂੰ ਖਾਵੇ ਕਿ ਜੇ ਸਾਡੇ ਹਿੱਤਾਂ ਦੀ ਪੂਰਤੀ ਨਹੀਂ ਕਰਦਾ ਤੇ ਫਿਰ ਇਸੇ ਕਨਰਾਸ ਹੀ ਹੁੰਦਾ ਤੇ ਫਿਰ ਇਹਦੀ ਲਈ ਖੋਹਦਾ ਉਸੇ ਕਾਹਲੋ ਅਣਗੌਰੀ ਕਰ ਦਿੱਤੀ ਜਾਂਦੀ। ਜਿਵੇਂ ਪਿਛਲੇ ਸਾਲਾਂ ਦੌਰਾਨ ਦੇਖਦੇ ਹਾਂ ਸੀ ਕਿ ਸਿੱਖਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਹੋਂਦ ਨੂੰ ਜਿਹੜਾ ਸੀ ਉਹ ਅਣਗੌੜਿਆ ਕੀਤਾ। ਪਰ ਮੈਂ ਇਹ ਗੱਲ ਕਹਿੰਦੇ ਹਾਂ ਸਿੰਘ ਸਰਬਾਨ ਚਾਹੇ ਪਟਨਾ ਸਾਹਿਬ ਦੇ ਨੇ ਚਾਹੇ ਹਜੂਰ ਸਾਹਿਬ ਦੇ ਜਿਹੜੇ ਅੱਜ ਨਹੀਂ ਗਿਆ। ਤੇ ਚਾਹੇ ਪੰਜਾਬ ਦੇ ਅਕਤੋਨੀ ਸਿੰਘ ਸਰਬਾਨ ਜਲਦੀ ਹੈਗਾ ਹਰਿਆਣਾ ਤੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਇਹ ਕਬੂਲ ਕਰਦੇ ਹਾਂ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿਰੋਧੀ ਨਹੀਂ। ਜੱਤੀ ਆਉਂਦੇ ਰਹਿੰਦੇ ਨੇ, ਜਾਂਦੇ ਰਹਿੰਦੇ ਨੇ। ਜੱਦੀ ਹੋ ਨਹੀਂ ਜਾਂਦੇ ਨੇ, ਜਾਂਦੇ ਰਹਿੰਦੇ ਨੇ, ਬੰਦਿਆਂ ਕਰਕੇ ਸੰਸਥਾਵਾਂ ਹੋਈਆਂ। ਸ੍ਰੀ ਅਕਾਲ ਤਖਤ ਸਾਹਿਬ ਪੰਜਾ ਅਕਾਲੀ ਦਲ ਬਣਾ ਸਕਦਾ ਹੈ। ਪਰ ਹਜ਼ਾਰ ਅਕਾਲੀ ਦਲ ਮਿਲ ਕੇ ਸ੍ਰੀ ਅਕਾਲ ਤਖਤ ਦਾ ਵੀ ਚੰਗਾ ਨਹੀਂ ਕਰ ਸਕਦਾ ਇਹ ਗੱਲ ਕਿਤੇ ਰੱਖਣੀ ਹੈ ਸ੍ਰੀ ਅਕਾਲ ਤਖਤ ਸਾਹਿਬ ਸਾਡੇ ਲਈ ਸੁਪਰੀਮ ਹੈ ਦੂਸਰੇ ਨੰਬਰ ਤੇ ਸਾਡੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੋਈ ਵੀ ਸੰਸਥਾ ਚਾਹੇ ਉਹ ਸੰਪਰਦਾਵਾਂ ਨੇ ਚਾਲਾ ਨੇ ਚਾਹੇ ਉਹ ਸਿੰਘ ਸਭਾਵਾਂ ਨੇ ਚਾਹੇ ਗੁਰਦੁਆਰਾ ਕਮੇਟੀਆਂ ਨੇ ਜਾਹੇ ਦਿੱਲੀ ਸਿਗੁਰਦਾਰਾ ਪ੍ਰਬੰਧਕ ਕਮੇਟੀ ਹੈ ਪਟਨਾ ਸਾਹਿਬ ਬੋਰਡ ਜਾਂ ਹਜੂਰ ਸਾਹਿਬ ਬੋਰਡ ਇਹਨਾਂ ਦਾ ਪ੍ਰਬੰਧਕਪਤੀਤਾਂ ਦਾ ਹੋ ਗਿਆ ਪਰ ਇਹ ਦਾ ਸਾਡੇ ਹਰਸੇ ਤਲੇ ਪਰ ਇੱਕ ਗੱਲ ਮੈਂ ਵੀ ਕਹਦਾ ਉਹ ਯਾਦਤ ਨਹੀਂ ਨਹੀਂ ਹੈ ਜਿਹੜਾ ਸਿੱਖ ਹੈ ਇੱਕ ਅਕਾਲ ਪੁਰਖ ਤੇ ਵਿਸ਼ਵਾਸ ਰੱਖਦਾ ਹੈ ਧੰਗੁਰ ਗੁਰੰਧ ਸਾਹਿਬ ਸੱਚੇ ਪਾਤਸ਼ਾਹ ਤੇ ਉਹਦਾ ਨਿਸ਼ਚੈ ਚਾਹੀ ਉਹ ਕਿਤੇ ਵੀ ਫਿਰਦਾ ਕਿਤੇ ਵੀ ਬੈਠਾ ਉਹ ਅਕਾਲੀ ਹੈ ਉਹ ਅਕਾਲੀ ਹੈ ਇਹ ਐਸੇ ਯੋਧੇ ਐਸੇ ਸੂਰਬੀਰ ਐਸੇ ਨਰਦਰਤ ਅਕਾਲੀਆਂ ਦੀ ਲੋੜ ਹੈ ਮੇਰੇ ਪੰਥ ਦੀ ਪੈਣੇ ਦਾ ਨਹੀਂ ਕਰ ਸਕਣ ਕਿਉਂਕਿ ਸਮਝੋ ਤਾਂ ਤੋਂ ਘੇਰਿਆ ਜਾ ਰਿਹਾ ਸਾਰੀਆਂ ਸੰਸਥਾਵਾਂ ਦਾ ਘੇਰਾ ਘੁੱਟਿਆ ਜਾ ਰਿਹਾ ਸਾਡੀ ਆਵਾਜ਼ ਨੂੰ ਧੀਮੀ ਕਰ ਦਿੱਤਾ ਗਿਆ ਇਸ ਕਰਕੇ ਕਿਉਂਕਿ ਸਾਡੇ ਵਿੱਚ ਏਕਤਾ ਇਤਿਫਾਕ ਨਹੀਂ ਹੈ ساری راپسی شکتی چور کر دیتا گیا اس لیے یہ ساری گلوں دھیان رکھ کے میں پھر کہہ دا کہ سری اکال تخت صاحب صاحبان تھے کوئی باری دبا نہیں ہے دبا مننا گنا ہوں صرف شری بن ہرگوبند سچے سمجھ کے جو ورتارا وردے ہیں نے دیکھ کے پنچ صاحبان نے سرب سمتی نام کچھ کیتے ہیں ਮਾਨਯੋਗ ਸ੍ਰੀ ਸਾਹਿਬ ਕੈਨੇਡਾ ਦੀਪ ਸਿੰਘ ਕਦਰਦ ਸ੍ਰੀ ਆਕਾਲ ਪਤਸਰ ਜੀ ਨੂੰ ਮੈਂ ਸੰਬੋਧਨ ਕਰਦਾ ਹਾਂ ਕਿ ਉਹ ਆ ਗਈ ਇਸ ਫਸੀਲ ਤੋਂ ਜੋ ਸੰਗ੍ਰੋਹ ਦੇ ਵਿੱਚ ਗੁਰੂ ਹਾਦਰ ਨਾਦਿਰ ਮੰਨ ਕੇ ਪਾਇਸੇ ਕੀਤੇ ਨੇ ਉਸਨਾਂ ਪਰੇ ਕਿਸ ਨਾਮ ਵਾਹਿਗੁਰੂ ਜੀ ਦਾ ਖੰਸਾ ਵਾਹਿਗੁਰੂ ਜੀ ਦੇ ਪਤੇ ਆਜ ਦੇ ਤੇ 2124 ਦੇ 224 ਮੁਤਾਬਕ 17 ਮਕਰ ਸਮਤ ਨਾਖਾਹੀ 552 ਨੂੰ ਕਿਰਿਆ ਕਾਲ ਤੱਕ ਸਾਰੇ ਪੰਜ ਸਿੰਘ ਸਹਿਬਾਂ ਦੀ ਇਕੱਤਰਤਾ ਹੋਈ ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਹਿਤ ਕੋਰਟ ਕਮੇਟੀ ਦੇ ਮੈਂਬਰ ਸਾਧਕਾ ਕੈਬਨਟ ਮੰਤਰੀ ਅਤੇ 2015 ਦੇ ਅਬਜੈਕਟਰ ਦੇ ਮੈਂਬਰ ਪ੍ਰੋਮਿਥ ਕਮੇਟੀ ਹਾਜ਼ਰ ਹੋਏ ਜਿਸ ਵਿੱਚ ਸਿੰਘ ਸਹਿਬਾਂ ਦੀ ਵੱਲੋਂ ਸ਼੍ਰੀ ਜੀ ਕਾਲ ਕਰਤਾ ਸਾਹਿਬ ਜੀ ਦੀ ਫਸੀਲ ਤੋਂ ਜੋ ਸਵਾਲ ਸੁਖਬੀਰ ਸਿੰਘ ਬਾਦਲ ਨੂੰ ਕੀਤੇ ਗਏ ਉਹਨਾਂ ਦੇ ਸਾਥੀਆਂ ਨੂੰ ਕੀਤੇ ਗਏ ਔਰ ਉਹਨਾਂ ਨੇ ਆਪਣੇ ਉੱਪਰ ਲੱਗੇ ਹੋਏ ਦੋਸ਼ਾਂ ਨੂੰ ਉਹਨਾਂ ਗੁਨਾਹਾਂ ਨੂੰ ਹੱਥ ਜੋੜ ਕੇ ਸਤਿਗੁਰਾਂ ਦੇ ਸਾਹਮਣੇ ਸੰਗਤ ਦੇ ਸਾਹਮਣੇ ਕਬੂਲ ਕੀਤਾ ਔਰ ਇਹਨਾਂ ਦੇ ਨਾਲ ਇਹਨਾਂ ਦੇ ਸਾਥੀਆਂ ਨੇ ਵੀ ਇਹਨਾਂ ਗੁਨਾਹਾਂ ਚਾਹ ਆਪਣੇ ਭਾਕੀਦਾਰੀ ਨੂੰ ਕਬੂਲ ਕੀਤਾ ਇਹਨਾਂ ਦੇ ਨਾਲ ਸੁਖਦੇਵ ਸਿੰਘ ਘਿੰਸਾ ਸੋਤਿਆ ਸਿੰਘ ਲੰਗਾ ਹੀਰਾ ਸਿੰਘ ਬਲਵਿੰਦਰ ਸਿੰਘ ਘੁੰਟੜ ਦਲਜੀਤ ਸਿੰਘ ਚੇਮਾ ਗੁਲਜਾਤ ਸਿੰਘ ਰਾਣੀ ਤੇ ਇਸ ਲਈ ਇਹਨਾਂ ਦੇ ਵੇਟ ਦੇ ਅਨੁਸਾਰ ਤਨਖਾਹ ਲਈ ਗਈ ਇਹ ਕੱਲ ਬੀਤੇ 3 12 2024 ਨੂੰ ਜੀਤ ਬਰਬਾਦ ਸਾਹਿਬ ਜੀ ਹਰਮੰਦਰ ਸਾਹਿਬ ਜੀ ਦੇ ਪ੍ਰਬੰਧ ਅਧਿਕਾਰ ਸੰਗਤ ਨੇ ਬਣਾ ਜੋ 12 ਤਾਂ ਨੇ ਜੋ ਵਾਸ਼ਰੂਮ ਨੇ ਕੋਟਾ ਦੇ 12 ਵਜੇ ਤੋਂ ਲੈ ਕੇ 1 ਵਜੇ ਤੱਕ ਇੱਕ ਘੰਟਾ ਸਫਾਈ ਕਰਨਗੇ। ਔਰ ਮੈਨੇਜਰ ਪਰਵਾਰ ਸਾਹਿਬ ਇਹਨਾਂ ਦੀ ਹਾਜ਼ਰੀ ਚਿੰਤਨਿਤ ਕਰੇਗਾ। ਉਪਰੰਤ ਇਹ ਇਸ਼ਾਰ ਕਰਕੇ ਇੱਕ ਘੰਟਾ ਲੰਗਰ ਵਿੱਚ ਜਾ ਕੇ ਭਾਡੇ ਬਾਜਣਗੇ। ਇੱਕ ਘੰਟਾ ਕੀਰਤਨ ਸੁਣਨਗੇ ਤੇ ਹਰ ਰੋਜ਼ ਵਿਧਨੇ ਤੋਂ ਇਲਾਵਾ ਸੁਖਮਨੀ ਸਾਹਿਬ ਦਾ ਪਾਠ ਕਰਨਗੇ। ਔਰ ਇੱਕ ਜੋ ਵਿਸ਼ੇਸ਼ ਕਰਕੇ ਸੇਵਾ ਇਹਦਾ ਬਾਈਦਾਨੀ ਹੈ ਇਹਨਾਂ ਸਾਰਿਆਂ ਦੇ ਗਾਲ ਵਿੱਚ ਇਹਨਾਂ ਦੇ ਨਾਮ ਲੈ ਗਏ ਨੇ ਇਹਨਾਂ ਸਾਰਿਆਂ ਦੇ ਗਾਲ ਵਿੱਚ ਤਖਤੀ ਪਾਈ ਜਾਣੀ ਹੈ ਜੁਸ਼ੀ ਦੇ ਗਾਲ ਤਖਸੈਬ ਤੋਂ ਪਾਈ ਜਾਂਦੀ ਹੈ ਜੁਸ਼ਪਾਲ ਸਿੰਘ ਮੈਨੇਜਰ ਸਤਰੇ ਜੁਸ਼ੀ ਦੇ ਗਾਲ ਤਖਸੈਬ ਉਹੇਠਾਂ ਜਾਣ ਨਾਲ ਸਤਿ ਸ੍ਰੀ ਅਕਾਲ ਭਗਵਾਨ ਸਿੰਘ ਭੇੜਾ ਮੈਨੇਜਰ ਜੀ ਦਰਵਾਦ ਸਾਹਿਬ ਹੋਰ ਨਾਕੇ ਇਤ ਇਹਨਾਂ ਦੇ ਗਾਲ ਵਿੱਚ ਜਿੰਨਾਂ ਦੇ ਨਾਬ ਹੋਦੇ ਗਏ ਨੇ ਇਹਨਾਂ ਦੇ ਗਾਲ ਵਿੱਚ ਤਕਤੀ ਪਾਉਣੀ ਇਹਨਾਂ ਦੇ ਜੇ ਤੱਕ ਤੇ ਆਪਣੇ ਗਾਲ ਵਿੱਚ ਪਾ ਕੇ ਜਿੰਨੇ ਸੁਖਬੀਲ ਸਿੰਘ ਬਾਦਲ ਦੇ ਲੱਤ ਵਿੱਚ ਸੱਟ ਲੱਗੀ ਹੋਈ ਹੈ ਫੈਕਚਰ ਹੈ ਸੋ ਦੇਵ ਸੇਕ ਢੀਡ ਸਾਹਿਬ ਦੁਰਭੋਣ ਕਰਕੇ ਜਿਹੜੇ ਸਿਹਤ ਕਰਕੇ ਜਿਹੜੇ ਸ਼ੇਰ ਕਰਕੇ ਜਿਹੜੇ ਸੇਵਾ ਉਹ ਕਰ ਤੋਂ ਸਮਰਥਨ ਹੈ ਇਸ ਲਈ ਇਹ ਤਾਂ ਹੈ ਦੋ ਦੇਰ ਕੰਟਾ ਕਾਰ ਜੋੜੇ ਦੇ ਬਾਰ-ਬਾਰ ਸ਼ੀਰਧਰਵਾਦ ਸਾਹਿਬ ਦੇ ਬਾਰ-ਬਾਰ ਬੇਤਰ ਉੱਪਰ ਬੈਠ ਕੇ ਸੇਵਾਦਾਰ ਵਾਲਾ ਚੋਲਾ ਗਲ ਵਿੱਚ ਪਾ ਕੇ ਆਪਣੇ ਹੱਥ ਵਿੱਚ ਪਰਸ਼ਾਹ ਫੜ ਕੇ ਲੱਗਣਾ ਔਰ ਉਹ ਸਮਾਂ ਜਿਹੜਾ 1 ਘੰਟੇ ਦਾ ਸਮਾਂ ਹੈ ਇਹਨਾਂ ਦੇ ਗਾਲ ਵਿੱਚ ਉਹ ਜਿਹੜੀ ਤਕਤੀ ਹੈ ਉਹ ਪਾਈ ਹੋਵੇ ਇਸੇ ਤਰ੍ਹਾਂ ਤੋਂ ਉਹਨਾਂ ਦਾ ਸ੍ਰੀ ਕੇਸ ਕਰਦਾ ਦੋ ਦਿਨ ਤੱਕ ਸ੍ਰੀ ਦੰਦਮਾ ਸਾਹਿਬ ਤਰਵੰਦੀ ਸਾਹਬੋਂ ਦੋ ਦਿਨ ਸ੍ਰੀ ਬਰਬਾਦ ਸਾਹਿਬ ਸ੍ਰੀ ਮੁਕਸਰ ਸਾਹਿਬ ਅਤੇ ਦੋ ਦਿਨ ਗੁਰਦੁਆਰਾ ਸ੍ਰੀ ਫਤਿਹਗੜ ਸਾਹਿਬ ਉੱਥੇ ਜਾ ਕੇ ਇਹਨਾਂ ਨੇ ਜਿਹੜੀ ਜੋ ਸੇਵਾ ਲੱਗੀ ਹੈ ਜੋ ਤਨਖਾਹ ਲੱਗੀ ਹੈ ਉਹ ਪੂਰੀ ਕਰਨੀ ਹੈ ਆਤਮਿਕ ਵਰਸ਼ਾ ਫੜ ਕੇ ਸੇਵਾਦਾਰ ਵਾਲਾ ਚੋੜਾ ਪਾ ਕੇ ਇਹਨਾਂ ਨੇ ਜੇ ਸੱਚੀ ਸੇਵਾ ਨਹੀਂ ਕਰ ਸਕਦੇ ਤੇ ਵੀਰ ਚੇਲ ਤੇ ਬੈਠ ਕੇ ਦੋ ਦਿਨ ਇਹਨਾਂ ਲਈ ਜਿਹੜੀ ਸੇਵਾ ਹੈ ਇਹ ਕਰਨੀ ਹੈ ਔਰ ਇਸ ਤੋਂ ਬਾਅਦ ਇਹ ਜਿਹੜਾ ਟਾਈਮ ਹੋਏਗਾ ਇਹਨਾਂ ਦਾ ਬੈਠਣ ਦਾ ਇਹ ਸਵੇਰੇ 9 ਵਜੇ ਤੋਂ 10 ਵਜੇ ਤੱਕ ਦਾ ਟਾਈਮ ਇਹਨਾਂ ਦਾ ਹੋਏਗਾ ਅ ਬਰਵਾਰ ਤੇ ਮੋਰੇ ਬੈਠਣ ਦਾ ਏਸੀ ਉੱਤੇ ਬੈਠ ਕੇ ਥੋੜਾ ਪਾ ਕੇ ਹੱਥ 'ਚ ਵਰਸ਼ਾ ਫੜ ਕੇ ਉਸ ਤੋਂ ਬਾਅਦ ਜਿੱਥੇ-ਜਿੱਥੇ ਮੇਹਦਾਂ ਨੇ ਦੋ ਦਿਨ ਜਿਵੇਂ ਦਰਬਾਰ ਸਾਹਿਬ ਦੇ ਬਾਹਰ ਬੈਠਣਾ ਹੈ ਘੰਟਾ ਘੜੂੜ ਦੇ ਬਾਹਰ ਬੈਠਣਾ ਹੈ ਇਸ ਤੋਂ ਬਾਅਦ ਇਹ ਤਾਂ ਲੈ ਇੱਕ ਘੰਟਾ ਲੰਗਰ ਵਿੱਚ ਜਾ ਕੇ ਤੇ ਸੰਗਤ ਦੇ ਭਾਂਡੇ ਮਾਣਣੇ ਨੇ ਜੇਨੇ ਵੀ ਸੇਵ ਕਰਕੇ ਸੇਵਾ ਹੋ ਸਕਦੀ ਹੋਵੇ ਜੋੜਨ ਦੀ ਸੇਵਾ ਕਰਨੀ ਹੈ ਔਰ ਹੋਰ ਸੇਵਾ ਜਿਹੜੇ ਸੇਵ ਕਰਕੇ ਕਰ ਸਕਦੇ ਹੋ ਔਰ ਇਹ ਇੱਕ ਇੱਕ ਘੰਟਾ ਇਹਨਾਂ ਨੇ ਕਰਨੀ ਹੈ ਔਰ ਕੀਰਤਨ ਸੁਣਨਾ ਹੈ 1 ਘੰਟਾ ਬੈਠ ਕੇ ਕੀਰਤਨ ਸੁਣਨਾ ਹੈ ਤੇ ਇੱਕ ਇੱਕ ਫਾਟ ਸੁਖਮਨੀ ਸਾਹਿਬ ਦਾ ਇਹਨਾਂ ਨੇ ਕਰਨਾ ਹੈ ਫਿਲਹਾਲ ਇਹ ਕਿਹਾ ਨੇ ਜੋ ਚੁੱਪੇ ਸਾਤੇ ਅਖਬਾਰਾਂ ਰਾਹੀਂ ਜੋ ਇਹ ਗੁਨਾਹ ਕੀਤਾ ਸਨ ਉਹਨਾਂ ਦੇ ਵਿੱਚ ਇਹਨਾਂ ਨੇ ਆਪਣੇ ਜਿਹੜੇ ਆਉਤੇ ਵੀ ਬਾਣੇ ਤੇ ਹਮਾਇਤ ਕੀਤੀ ਬੀਬੀ ਜਗਿਰ ਕੌਰ ਰਮ ਸਿੰਘ ਜੰਦੂ ਬਾਦਰਾ ਸੁਰਜੀਤ ਸਿੰਘ ਵਿਕਰਮ ਸਿੰਘ ਬਗੇਠਾ ਸੋਹਣ ਸਿੰਘ ਕੰਡਾਲ ਤੇ ਹਿਸ਼ੰਦਰ ਸਿੰਘ ਸ਼ਰਨਜੀਤ ਸਿੰਘ ਚਰਨਜੀਤ ਸਿੰਘ ਆਦੇਸ਼ ਪ੍ਰਤਾਪ ਸਿੰਘ ਇਹ ਕੱਲ ਮਿਤੀ 3 12 24 ਨੂੰ 12 ਤੋਂ 1 ਵਜੇ ਤੱਕ ਸ਼੍ਰੀ ਦਰਬਾਰ ਸਾਹਿਬ ਦੇ ਪ੍ਰਬੰਧ ਅਧਿਕਾਰ ਵਾਸ਼ਰੂਮਾਂ ਦੀ ਸਫਾਈ ਕਰਨਗੇ ਤੇ ਮੈਨੇਜਰ ਜਿਹੜੇ ਦਰਵਾਜ਼ਾ ਸਾਹਿਬ ਕਿਸੇ ਦੀ ਵੀ ਡਿਊਟੀ ਅਲਾਟ ਕੀਤੀ ਇਹਨਾਂ ਦੀ ਹਾਜ਼ਰੀ ਜਿਹੜੀ ਹੈ ਉਹ ਲਾਉਣਗੇ ਉਹ ਚਿੰਨਤ ਕਰਨਗੇ ਇਸ ਤੋਂ ਬਾਅਦ ਇਹ 5 ਦਿਨ ਆਪਣੇ ਮਕਰ ਦੇ ਸ਼ਹਿਰ ਦੇ ਮੁਹੱਲੇ ਦੇ ਕਿਸੇ ਵੀ ਗੁਰਦੁਆਰਾ ਸਾਹਿਬ ਜੋ ਨੇੜੇ ਹੋਵੇ ਉੱਥੇ ਜਾ ਕੇ ਇਹਨਾਂ ਨੇ ਹਰ ਰੋਜ਼ 1 ਘੰਟਾ ਸੇਵਾ ਕਰਨੀ ਹੈ ਜੋੜੇ ਝਾੜ ਦੀ ਸੇਵਾ, ਭਾਂਡੇ ਮਾਜਣ ਦੀ ਸੇਵਾ, ਝਾੜੂ ਦੀ ਸੇਵਾ, ਪੋਚੇ ਦੀ ਸੇਵਾ ਕਰਦੇ ਆਂ ਔਰ 5 ਦਿਨ ਵਾਸਤੇ ਕਰ ਲਈ ਹੈ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ਼ਿਪ ਆਪਣੇ ਇਹਨਾਂ ਗੁਨਾਹਾਂ ਕਾਰਨ ਸਿੱਖ ਪੰਥ ਦੀ ਰਾਜਸੀ ਅਗਵਾਈ ਕਰਨ ਦਾ ਨੈਤਿਕ ਆਧਾਰ ਗਵਾ ਚੁੱਕੀ ਹੈ ਇਸ ਲਈ ਸਿੱਖ ਸਹਿਬਾਰ ਬਾਦਲਾਂ ਵੇਟ ਲਿਖੇ ਅਨੁਸਾਰ ਆਗੂਆਂ ਦੀ ਜੋਟੀ ਲਾਏ ਜਾਂਦੀ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਭਰਤੀ ਆਰੰਭ ਕਰਨ ਭਰਤੀ ਬੋਕਸ ਨਾ ਹੋਵੇ ਝੂਠੀ ਨਾ ਹੋਵੇ ਆਧਾਰ ਕਾਰਡ ਦਾ ਕੋਈ ਹੋਰ ਪਛਾਣ ਪੱਤਰ ਨਾਲ ਲਾ ਕੇ ਤਾਂ ਜਿਹੜੇ ਮੈਂਬਰਸ਼ਿਪ ਹੈ ਉਹ ਬਣਾਏ ਜਾਵੇ ਪੁਰਾਣੇ ਅਤੇ ਨਵੇਂ ਡੈਲੀਗੇਟਾਂ ਦੇ ਪੁਰਾਣੇ ਡੈਲੀਗੇਟਾਂ ਦੇ ਨਾਲ ਨਾਲ ਨਵੇਂ ਡੈਲੀਗੇਟ ਲਗਾ ਕੇ 6 ਮਹੀਨੇ ਦੇ ਅੰਦਰ ਅੰਦਰ ਪ੍ਰਧਾਨ ਅਤੇ ਉਪ ਚਾਰਾਂ ਦੇ ਚੋਣ ਵਿਧਾਨ ਦੇ ਮੁਤਾਬਿਕ ਕਰਵਾਏ ਜਾਵੇ ਜੋ ਕਮੇਟੀ ਜਿਹੜੀ 71 ਸਾਬ ਤੋਂ ਬਣਾਈ ਜਾਂਦੀ ਹੈ ਉਹਦੇ ਵਿੱਚ ਸਰਦਾਰ ਨਿਹੰਦਰ ਸਿੰਘ ਢਾਬੇ ਪ੍ਰਧਾਨ ਸ਼ਾਮਲੇ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਮਾਲ ਸਿੰਘ ਹੁੰਦਾ ਗੁਰਪ੍ਰਤਾਪ ਸਿੰਘ ਵਡਾਲਾ ਮਨ ਮਨਪ੍ਰੀਤ ਸਿੰਘ ਇਆਲੇ ਸੰਤਾ ਸਿੰਘ ਉਗਰਾਧਪੁਰੇ ਔਰ ਅਸ਼ਿਲੇ ਕਾਲਕਪਾਤ ਸਹਿਬ ਵੱਲੋਂ ਬੀਬੀ ਸਤਵੰਤ ਕੌਰ ਪੁੱਤਰੀ ਸ਼ਹੀਦ ਭਾਈ ਅਮਰੀਕ ਸਿੰਘ ਇੱਕ ਕਮੇਟੀ ਜਿਹੜੀ ਹੈ ਇਹ ਬਣਾਈ ਜਾਂਦੀ ਹੈ ਵਰਕ ਕਮੇਟੀ ਨੂੰ ਉਦੇਸ਼ ਕੀਤਾ ਜਾਂਦਾ ਹੈ ਕਿ ਪ੍ਰਧਾਨ ਸਾਹਿਬ ਜਿਨ੍ਹਾਂ ਆਗਵਾ ਨੇ ਤਸਦੀਕ ਦਿੱਤੇ ਹਨ ਉਹ ਦਿਨ ਦਿਨ ਦੇ ਅੰਦਰ ਅੰਦਰ ਅਸਲੀਫੇ ਪ੍ਰਮਾਨ ਕਰਕੇ ਇਸ ਰਿਪੋਰਟ ਸ਼੍ਰੀ ਕਾਪਤ ਸਹਿਬੀ ਤੇ ਭੇਜਣ ਬਾਕੀ ਅੱਤੇ ਦਾਦਿਏ ਤੜਾ ਆਪ ਸਾਰੇ ਸੰਜੇੋ ਕੇ ਬਾਗੀ ਅੱਤੇ ਦਾਦਿਏ ਤੁਹਾਡੇ ਦੇ ਨਾਮ ਦੇ ਨਾਲ ਇਹ ਸੋਸ਼ਲ ਮੀਡੀਆ ਤੇ ਅਖਬਾਰਾਂ ਤੇ ਜੋ ਪਿਛਲੇ ਦਿਨਾਂ ਤੋਂ ਛਾਪ ਰਿਹਾ ਹੈ ਬੋਲ ਰਿਹਾ ਹੈ ਬਾਕੀ ਅੱਤੇ ਦਾਦਿਏ ਤੜਾ ਆਪਣੇ ਅਵਾਜ ਰਾਤ ਚੁੱਲ੍ਹੇ ਸਮੇਟ ਕੇ ਚੁੱਲ੍ਹੇ ਸਮੇਟਣ ਤੋਂ ਬਾਅਦ ਇਹ ਆਪੋ ਆਪਣੀ ਵਕਤ ਤੋਂ ਵਕਤ ਦੱਬਲੀ ਮਜਾਉਣੀ ਛੱਡ ਕੇ ਵਕਤੋ ਵਕਤ ਰਾਜ ਨਾਲ ਆਪਣੀ ਛੱਡ ਕੇ ਕਿਉਂਕਿ ਜੇਕਰ टाकी टाकी ਨੇ ਤੇ ਬਾਕੀ ਵੀ टाकी ਨਹੀਂ ਉਹ ਦਾਗਾ ਤਾਂ ਬਚ ਹੀ ਸਕਦੇ ਕਿਉਂਕਿ ਉਹਨਾਂ ਨੇ ਸਰਕਾਰਾਂ ਵਿੱਚ ਰਹਿ ਕੇ ਅਹੁਦੇ ਵੀ ਬਾਣੇ ਸੋਖ ਸਹੂਲਤਾਂ ਵੀ ਬਾਣੀਆਂ ਉਹ ਟੈਨਸ਼ਨ ਵੀ ਲੈ ਰਹੇ ਨੇ ਫਿਰ ਵੀ ਉਹ ਵਿੱਚੋਂ ਵਕ ਹੋਏ ਤੇ ਉਹਨਾਂ ਨੂੰ ਬਾਗੀ ਕਿਹਾ ਜਾਣ ਲੱਗਾ ਦੂਜੇ ਨੂੰ टाकी ਕਿਹਾ ਜਾਣ ਲੱਗਾ ਹੈ ਦੋਨੋਂ टाकी ਬਾਗੀ ਅਤੇ ਦਾਗੀ ਆਪੋ ਆਪਣੇ ਚੁੱਲ੍ਹੇ ਸਬੇੜ ਕੇ ਆਪੋ ਆਪਣੇ ਰਾਗ ਅਲਾਪਾਂ ਵਿੱਚ ਬੰਦ ਕਰਕੇ ਤੇ ਸ਼ਰੋਮਣੇ ਅਕਾਲੇ ਦਲ ਦੇ ਮਜਬੂਤੀ ਵੱਾਸਤੇ ਕਾਰਜ ਕਰ ਆਪਣੇ ਸਹਾਇਆਂ ਅਧਿਕਾਰੀਆਂ ਨੂੰ ਭੰਗ ਕਰਕੇ ਜਿਹੜੇ ਆਪ ਕੋ ਆਪ ਆਪਣੇ ਵੱਖਰੇ ਸੁਰ ਨੇ ਮੀਡੀਆ ਦੇ ਰਾਹ ਤੇ ਵੱਖੋ ਵੱਖਰੇ ਸੁਰਾ ਦੇ ਰਹਾ ਹੈ ਇੱਕ ਦੂਜੇ ਨੂੰ ਨੀਵਾ ਦਿਖਾਉਣਾ ਅਤੇ ਆਪਣੀ ਆਪਣੇ ਹਉਮੈ ਨੂੰ ਹੋਰ ਉਭਾਰ ਕੇ ਲੋਕਾਂ ਦੇ ਸਾਹਮਣੇ ਪੇਸ਼ ਕਰਨਾ ਇਹ ਬੰਦ ਕਰਨ ਅਤੇ ਦੋਵੇਂ ਤਰ੍ਹਾਂ ਆਪਣੀ ਹਉਮੈ ਤੇ ਅਹੰਕਾਰ ਦਾ ਤਿਆਗ ਕਰੇ ਇੱਕ ਵਿਸ਼ੇਸ਼ ਕਰਕੇ ਜੋ ਸਿੱਖ ਸਾਹਿਬਾਂ ਨੇ ਫੈਸਲਾ ਕੀਤਾ ਹੈ ਸਮੁੱਚਾ ਖਾਲਸਾ ਪੰਥ ਜਾਣਦਾ ਹੈ ਕਿ ਜਦੋਂ ਸਰਸੇਵਾਲੇ ਢੁੱਟੇ ਸੌਦੇ ਸਾਹ ਦੇ ਮੁਆਫੀ ਦਿੱਤਾ ਸੁਖਬੀਰ ਸਿੰਘ ਬਾਦਲ ਨੇ ਸੰਗਤ ਦੇ ਸਾਹਮਣੇ ਖੂਬ ਕੀਤਾ ਹੈ ਆਪਰੇ ਰਿਆਸਤ ਤਖਤ ਸਹਿਬਾਨਾਂ ਦੇ ਜਥੇਦਾਰ ਸਹਿਬਾਨਾਂ ਨੂੰ ਬੁਲਾ ਕੇ ਤੇ ਉਹਨਾਂ ਦੇ ਕੋਲੋਂ ਸਰਸੇਵਾਲੇ ਢੁੱਟੇ ਸਾਹ ਨੂੰ ਜਿਹੜੀ ਮੁਆਫੀ ਦਵਾਈ ਉਸ ਵੇਲੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਤੋ ਵਕਤ ਤੇ ਮੁੱਖ ਮੰਤਰੀ ਸਾਹਿਬ ਉਹ ਵੀ ਹਾਜ਼ਰ ਸਨ ਸਿੰਘ ਸਹਿਬਾਨ ਨੇ ਔਰ ਸੰਗਠਿਤ ਵਾਧੇ ਉਤੇ ਸਿੰਘ ਸਹਿਬਾਨ ਨੇ ਵਿਚਾਰ ਕਰਕੇ ਫੈਸਲਾ ਕੀਤਾ ਤੇ ਜੋ ਸ਼੍ਰੀ ਅਕਾਲ ਪਤਵਰ ਸਾਹਿਬ ਤੋਂ ਉਹਨਾਂ ਨੂੰ ਫਖਰੇ ਕਾਮ ਦਾ ਜਿਹੜਾ ਅਵਾਰਡ ਦਿੱਤਾ ਸੀ ਉਹ ਨੂੰ ਮਨਜ਼ੂਰ ਕੀਤਾ ਜਾਂਦਾ ਹੈ ਭਾਗ ਕੇ ਵਾਪਸ ਲਿਆ ਜਾਂਦਾ ਹੈ ਸਾਰਕਾਂ ਜੱਥੇਦਾਰਾਂ ਦੇ ਆਏ ਜੋ ਸਪਸ਼ਟੇ ਕਰਨੇ ਉਹ ਤਸੱਲੀ ਬਖਸ਼ ਨਹੀਂ ਹਨ ਕਿਉਂਕਿ ਉਹਦਾ ਰਏ ਸੁਖਬੀਰ ਸਿੰਘ ਬਾਦਲ ਪ੍ਰਕਾਸ਼ ਸਿੰਘ ਬਾਦਲ ਦੇ ਘਰ ਜਾ ਕੇ ਉਹ ਚਿੱਠੀ ਪੱਤਰ ਦੇ ਦੇ ਕਿ ਮੈਂ ਚੱਲਦਾ ਕਿ ਉਹ ਪ੍ਰਾਪਤ ਕੀਤਾ ਤੇ ਉਹਨਾਂ ਨੂੰ ਜਿਹੜੀ ਮਾਫੀ ਦਿੱਤੀ ਉਹ ਸਾਰਾ ਕੁਝ ਜਿਹੜਾ ਉਹਨਾਂ ਵੱਲੋਂ ਆਏ ਹੋਏ ਸਪਸ਼ਟੇਕਰਨ ਅਤੇ ਝੂਠੇ ਸਵਦੇ ਸਾਥੀ ਜੋ ਪੱਤਰਕਾ ਹੈ ਉਹ ਸਾਕਤ ਜਾਣਕਾਰੀ ਵਾਸਤੇ ਜਨਤਕ ਕਰ ਦਿੱਤੀ ਜਾਏਗੀ ਕਿ ਜੰਤ ਕਰਾਂਗੇ ਜਿਸ ਕੱਟੇ ਨੂੰ ਆਧਾਰ ਬਣਾ ਕੇ ਤੇ ਝੂਠੇ ਸੌਦੇ ਵਾਲੇ ਨੂੰ ਮੁਆਫੀ ਦਿੱਤੀ ਸਿੰਘ ਸਰਬੰਦੀ ਨੇ ਇਹ ਵੀ ਫੈਸਲਾ ਕੀਤਾ ਹੈ ਕਿ ਕੱਲ 12 ਵਜੇ ਤੱਕ ਸਾਫਤਾ ਜੱਜਦਾਰ ਸ਼੍ਰੀਕਾਪ ਤਖਸਾਲ ਗਿਆਨੇ ਗੁਰਬਖਸ਼ ਸਿੰਘ ਉਹ ਦਿੱਤੀਆਂ ਹੋਈਆਂ ਸ਼ੌਮਣ ਕਮੇਟੀ ਵੱਲੋਂ ਸਾਰੀਆਂ ਸਹੂਲਤਾਂ ਵਾਪਸ ਲਈਆਂ ਜਾਣ ਔਰ ਗਿਆਨੇ ਗੁਰਬਖਸ਼ ਸਿੰਘ ਜੋ ਸ਼੍ਰੀਕਾਪ ਤਖਸਾਲ ਫਟਕ ਰੰਚੇ ਲਾਏ ਹੋਏ ਨੇ ਉਨਾ ਦੀ ਤਵਦੀਲੇ ਤੱਕ ਸਾਤੋਂ ਅੰਮ੍ਰਿਤਸਰ ਸਾਹਿਬ ਤੋਂ ਬਾਹਰ ਕਿਤੇ ਕੀਤੀ ਜਾਵੇ ਜਿੰਨਾ ਚ ਇਹ ਅਜੇ ਵੀ ਤਰ੍ਹਾਂ ਪੇਸ਼ ਹੋ ਕੇ ਪੰਤ ਪਵਾਸੋ ਗਵਾਕੇ ਨਹੀਂ ਮੰਗਦੇ ਉਹਨਾਂ ਚ ਇਹਨਾਂ ਨੂੰ ਜਿਹੜਾ ਅੰਮ੍ਰਿਤਸਰ ਤੋਂ ਬਾਹਰ ਰੱਖਿਆ ਜਾਏ ਔਰ ਇਹਨਾਂ ਨੂੰ ਜਨਤਕ ਸਮਾਗਮਾਂ ਤੇ ਬੋਲਣ ਦੀ ਰੋਕ ਲਾਈ ਜਾਂਦੀ ਹੈ ਜੋ ਸ਼੍ਰੋਮਣੀ ਕਉਤਾਰਾ ਪ੍ਰਬੰਧਕ ਕਮੇਟੀ ਦੇ ਤੋਰੋਂ ਬੱਤੀ ਰੱਖ ਕੇ ਇਸ਼ਤਿਹਾਰ ਸਭ ਤੋਂ ਬਾਾਰੇ ਝੂਠੇ ਸੌਦੇ ਵਾਲੇ ਸਾਥੀ ਬਵਾਸੀ ਨਾ ਕਿ ਉਹ ਜਾਇਜ਼ ਕਹਿਰਾਉਣ ਵਾਸਤੇ ਸਹੀ ਕਹਿਰਾਉਣ ਵਾਸਤੇ ਜੋ ਪੈਸਾ ਗੁਰਦੁਆਰੇ ਤੋਂ ਦਿੱਤੇ ਗਿਆ ਗੁਰਦੁਆਰਾ ਪੈਸਾ ਖਰਚ ਕੀਤਾ ਗਿਆ ਉਹ ਪੈਸਾ ਵਿਆਜ ਸਾਹਿਤ ਅਡਵਾਂਸ ਦੀ ਆੜੀ ਪੈਸਾ ਹੈ ਉਹ ਜੋ ਆਪਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਕਾਊਂਟ ਬ੍ਰਾਂਚ ਉਹ ਐਸੇ ਕੇਸੇ ਦੀ ਅਕਾਊਂਟ ਬ੍ਰਾਂਚ ਉਸ ਪੈਸੇ ਦੀ ਵਿਆਜ ਸਮੇਤ ਭਰ ਭਾਰੀ ਕਰਨਗੇ ਹੋਰ ਕੋ ਪੈਸੇ ਭਰਨੇ ਜ਼ਿੰਮੇਵਾਰ ਹੋਣ ਵੀ ਸੁਖਬੀਰ ਸਿੰਘ ਬਾਦਲ ਸੁਖਦੇਵ ਸਿੰਘ ਢੀਂਸਾ ਸੁੱਚਾ ਸਿੰਘ ਲਗਾ ਹੀਰਾ ਸਿੰਘ ਦਜੀਤ ਸਿੰਘ ਗੁਲਜਾਦ ਸਿੰਘ ਬਰਿੰਦਰ ਸਿੰਘ ਭੁੰਡਰ ਇੱਕ ਹੁਕਮਨਾਮਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਰ ਅਕਾਲੀ ਵਰਕਰਾਂ ਵਾਸਤੇ ਜਾਰੀ ਕੀਤਾ ਜਾਂਦਾ ਹੈ ਇਹ 1 ਮਾਰਚ ਤੋਂ ਲੈ ਕੇ 30 ਅਪ੍ਰੈਲ ਤੱਕ ਸਾਰੇ ਵਰਕਰ 125000 ਬੂਟੇ ਲਾਉਣਗੇ ਔਰ ਉਹਨਾਂ ਬੂਟਿਆਂ ਦੇ ਪਾਲਣਾ ਰੱਖਣਗੇ ਪਿਛਲੇ ਦਿਨੀ ਇਸ ਫੈਸਲੇ ਤੇ ਕੁਝ ਵਿਚਾਰਾ ਕਰਨ ਵਾਸਤੇ ਕਿਉਂਕਿ ਗੁਰੂ ਕਾਲ ਤੋਂ ਲੈ ਕੇ ਇਹ ਰਵਾਇਤ ਰਹੀ ਹੈ ਕਿ ਸਤਪੁਰ ਸਾਹਿਬ ਇਹ ਪ੍ਰਾਤਨ ਗੁਰੂ ਸਿੱਖਾਂ ਨੂੰ ਨਾਲ ਲੈ ਕੇ ਕਈ ਮਸਲਿਆਂ ਤੇ ਵਿਚਾਰਾ ਕਰਿਆ ਕਰਦੇ ਸਨ ਦਬਾਸ਼ੁਰੇ ਕਾ ਹਾਕਤਨ ਸਹਿਯੋਗ ਦੇ ਦਵਾਨਾ ਦੇ ਇੱਕ 71 ਤਾ ਬੁਲਾਈ ਗਏ ਉਹਨਾਂ ਪਾਸੋਂ ਸਲਾਹਾ ਲੈਣ ਵਾਸਤੇ 71 ਤਾ ਬੁਲਾਈ ਗਈ ਇੱਕ ਵਿਅਕਤੀ ਹਰਨਵਰ ਸਿੰਘ ਸਰਨਾ ਜੋ ਦਿੱਲੀ ਪੁਰਤਵਾਰਾ ਬੈਂਚਮਾਰਕ ਕਮੇਟੀ ਦਾ ਸਾਫਕਾ ਪ੍ਰਧਾਨ ਹੈ ਉਹਨੂੰ ਬੜੇ ਤਕਲੀਫ ਹੋਈ ਅਜਿੰਦਰ ਸਿੰਘ ਸਰਨਾ ਪ੍ਰਧਾਨ ਸਾਫਕਾ ਸਾਫਕਾ ਪ੍ਰਧਾਨ ਦਿੱਲੀ ਸਿਖ ਪੁਰਤਵਾਰਾ ਬੈਂਚਮਾਰਕ ਬੇਟੀ ਨੇ ਸੇਤੂ ਵਿਵਾਦਾਂ ਨੂੰ ਕਿਹਾ ਕਿ ਇਹ ਵਿਜਰ ਅਟੈਕ ਕੀਤਾ ਜਾ ਰਿਹਾ ਜਦੋਂ ਮਾਤਾ ਨੂੰ ਸਿੰਘ ਸਾਹਿਬ ਬਿਆਨ ਦੇਾਰਪੇਸਿੰਗ ਦੀ ਹੋ ਰਾਨ ਹੈ ਆਪਰੇ ਆਪਣੇ ਪਰਿਵਾਰ ਤੇ ਜੋ ਕਮੈਂਟ ਕੀਤੇ ਜਾ ਰਹੇ ਸਨ ਉਹਦੇ ਰੋਸ ਵਿੱਚੋਂ ਜਦੋਂ ਆਪਣਾ ਮੀਡੀਆ ਦੇ ਸਾਹਮਣੇ ਉਹਨਾਂ ਨੇ ਮੁਖਤਲਬ ਹੋ ਕੇ ਇੱਕ ਸੋਸ਼ਲ ਜੋ ਗਾਇਤ ਕਿਸੇ ਆਪਣੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜਿਸ ਵਿੱਚ ਉਹਨਾਂ ਨੇ ਆਪਣੇ ਅਸਿਸਟੈਂਟ ਦਾ ਜ਼ਿਕਰ ਕੀਤਾ ਅਰਦਾਸ ਨੇ ਪ੍ਰਤਾਪ ਸ਼ਰਮ ਦੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਦਾਇਤ ਕੀਤੀ ਕਿ ਉਹਨਾਂ ਦਾ ਅਸਤੀਫਾ ਮਨਜ਼ੂਰ ਨਾ ਕੀਤਾ ਜਾਵੇ ਜੇਕਰ ਅਸਤੀਫਾ ਮਨਜ਼ੂਰ ਕੀਤਾ ਗਿਆ ਤਾਂ ਅਸੀਂ ਸਾਰੇ ਅਸਤੀਫਾ ਦੇਣ ਵਾਸਤੇ ਮਜਬੂਰ ਹੋਵਾਂਗੇ ਉਹਨੇ ਸਾਡੀ ਸਾਫਸੀ ਸੰਭੀਰ ਲਈ ਦੱਸਿਆ ਕਿ ਇਹ ਜ਼ਥੇਦਾਰ ਯੂਨੀਅਨ ਬਾਜੀ ਕਰ ਰਹੇ ਨੇ ਤੇ ਕਮਜ਼ੋਰ ਨੇ ਉਹਨੇ ਸੋਸ਼ਲ ਮੀਡੀਆ ਤੇ ਬੋਲਿਆ ਉਹਨੇ ਟੈਲੀਵਿਜ਼ਨ ਦੇ ਚੈਨਲਾਂ ਤੇ ਬੋਲਿਆ ਸਾਰੀਆਂ ਸੰਗਤਾਂ ਨੇ ਸੁਣਿਆ ਔਰ ਬੇਸ਼ਰਮੀ ਦੀ ਹੱਤ ਉਦੋਂ ਹੋਈ ਕਿ ਜਦੋਂ ਉਹਨੇ ਸ਼ਿਕਾਇਤ ਸ਼੍ਰੀ ਅਕਾਲ ਪਤਸ਼ਰੂਰ ਜੀ ਦੇਤੇ ਪੁੱਜੀ ਤੇ ਉਹਨੇ ਇੱਕ ਤਿੱਖੀ ਸ਼ਿਕਾਇਤ ਸ਼੍ਰੀ ਅਕਾਲ ਪਤਸ਼ਰੂਰ ਸਾਹਿਬ ਤੇ ਕੀਤੀ ਕਿ ਮੈਨੂੰ ਆਪਣੇ ਕਹਿ ਉੱਤੇ ਆਪਣੇ ਬੋਲੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਪੁਸ਼ਤਾਵਾ ਜਾਰਾਂਕ ਨਹੀਂ ਹੈ। ਸ਼੍ਰੀ ਅਕਾਲ ਪਤਸ਼ਰੂਰ ਸਾਹਿਬ ਦੇ ਖਿਲਾਫ ਆਪ ਸ਼ਬਦ ਬੋਲਣ ਸਿੰਘ ਸਾਬਨਾ ਨੂੰ ਦੱਸਣਾ ਕਿ ਇਹ ਜੂਨੀਅਰ ਬਾਜੀ ਐ ਔਰ ਸਿੱਖ ਮਦਵਾਨਾਂ ਨੂੰ ਕਿ ਜੜ ਕਹਿ ਕੇ ਜੋ ਕਿ ਬਹੁਤ ਹੀ ਗੱਲਚ ਮਾਜੋਬ ਪ੍ਰਧਾਨ ਸ਼ਾਮਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬੈਠੇ ਸਨ ਇਹਨਾਂ ਸ਼ਬਦਾਂ ਦੇ ਨਾਲ ਉਹਨੇ ਦੇਇਤ ਕਰਨਾ ਇਸ ਸਿੱਖ ਸਹਿਬਾਨ ਵੱਲੋਂ ਫੈਸਲਾ ਕੀਤਾ ਜਾਂਦਾ ਹੈ ਕਿ ਖਰਵੇ ਪਰ ਸੇਕ ਸਰਨਾ ਨੂੰ ਅੱਜ ਸ੍ਰੀ ਅਕਾਲ ਤਖਤ ਸਾਹਿਬ ਤੋਂ ਤਨਖਾਈਆ ਕੋਸ਼ਿਸ਼ ਕੀਤਾ ਜਾਂਦਾ ਹੈ ਕੋਈ ਵੀ ਗੁਰੂ ਦਾ ਨਾਮ ਲੈਵਾ ਸਿੱਖ ਉਹ ਨੂੰ ਨਾ ਲਾਵੇ ਉਹ ਵਾਇਕ ਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਤਨਖਾਈਆ ਔਰ ਵੈਸਾ ਸਿੱਖ ਨੂੰ ਇਹ ਜਿਹੜਾ ਦੇਰ ਇਖਲਾਬ ਤੇ ਯਾਨੀ ਹਰਪੇ ਸਿੰਘ ਦੇ ਖਿਲਾਫ ਉਸ ਸਾਰੇ ਇਹਨਾਂ ਸੋਸ਼ਲ ਮੀਡੀਆ ਤੇ ਦੇਖਿਆ ਹੈ ਜਿਹੜੇ ਕਾਹਤਕ ਸਾਥ ਤੇ ਬਹੁਤ ਬੁਲਾਇਆ ਤੇ ਗਿਆ ਸਾਰੇ ਰਿਕਾਰਡਿੰਗ ਵੀ ਕੀਤੀ ਗਈ ਹੈ ਉਹਨੂੰ ਧਾਰਨਾ ਵੀ ਕੀਤੀ ਕਿ ਤੂੰ ਕੁਝ ਬੋਲੇਗਾ ਪਰ ਉਹਦੇ ਬਾਪੂਆਂ ਦੇ ਵੇਜ ਨੇ ਉਹਨ ਜਿਹੜਾ ਉਹਦਾ ਜਿਹੜਾ ਬੋਲਣਾ ਸੀ ਜਿੰਦਾ ਚੁਗਲੇ ਸੀ ਜਾਂ ਸੋਸ਼ਲ ਮੀਡੀਆ ਤੇ ਜਿਹੜਾ ਸਾਡੇ ਖਿਲਾਫ ਪ੍ਰਚਾਰ ਸੀ ਯਾਨੀ ਹਰਪੇ ਸਿੰਘ ਦੇ ਖਿਲਾਫ ਪ੍ਰਚਾਰ ਸੀ ਉਹ ਨੂੰ ਉਹਨਾਂ ਜਾਰੀ ਰੱਖਿਆ ਹੈ ਇਸ ਕਰਕੇ ਅਜੋ ਪੰਤ ਸਿੰਘ ਸਹਿਬਾ ਦੁਬਾਰਾ ਇਕ ਤਾਰਨਾ ਕਰਦੇ ਰਹੇ ਸਖਤ ਤਾਰਨਾ ਕਰਦੇ ਜੇ ਉਹ ਆਪਣੀ ਜ਼ੁਬਾਨ ਬੰਦ ਕਰ ਲੈ ਜੇਕਰ ਉਹਨੇ ਇਦਾਂ ਦੀਆਂ ਟਿੱਪਣੀਆਂ ਕਰਨੀਆਂ ਬੰਦ ਨਾ ਕੀਤੀਆਂ ਤੇ ਅਗਲੇ ਹੋਣ ਵਾਲੇ ਇਕਤਰਤਾ ਦੇ ਵਿੱਚ ਉਹਦੇ ਖਿਲਾਫ ਇੱਕ ਸਖਤ ਐਕਸ਼ਨ ਲਾਜ ਆ ਸਕਦਾ ਪਿਛਲੇ ਦਿਨੀ ਸਾਦੂ ਮੇਵੀ ਕਬਰਾ ਬੜਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸੰਬੰਧਿਤ ਕੁਝ ਫੈਡਰੇਸ਼ਨ ਦੇ ਸ਼ਰਕਾ ਜਾਗੂ ਕਿ ਉਹਨਾਂ ਨੂੰ ਤੁਹਾਡੇ ਤਨਖਾਈਏ ਦੇ ਤੁਹਾਨੂੰ ਉਹਨਾਂ ਕੋਲੋਂ ਬਾਹਰ ਕਰਕੇ ਬਾਹਰ ਨਹੀਂ ਕੀਤਾ ਜਾਂਦਾ ਐਨਜੀਓ ਟਿੱਪੜੀਆਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਆਤਮਾ ਵੱਲੋਂ ਉਸ ਫੈਡਰੇਸ਼ਨ ਦੇ ਆਗੂ ਵੱਲੋਂ ਕੀਤੀਆਂ ਗਈਆਂ ਜੋ ਹੁਣ ਸ਼੍ਰੋਮਣੀ ਕਮੇਟੀ ਦਾ ਵੈਪਰ ਵੀ ਹੈ ਇਹਨਾਂ ਨੂੰ ਸਖਤ ਕਾਰਵਾਈ ਕੀਤੀ ਜਾਂਦੀ ਹੈ ਕਿ ਇਹਨਾਂ ਸਰਬਾਜੋਗ ਹਸਤੀਆਂ ਦੇ ਖਿਲਾਫ ਆਪਣੀ ਬਿਆਰਬਾਜ਼ੀ ਕਰਨੇ ਤੁਰੰਤ ਬੰਦ ਕਰਨ ਜੇਕਰ ਸਾਡੇ ਧਰਮ ਨੂੰ ਦੁਬਾਰਾ ਐਸੀ ਕੋਈ ਹਰਕਤ ਆਈ ਕੋਈ ਬਿਆਰਬਾਜ਼ੀ ਆਈ ਤਾਂ ਇਹਨਾਂ ਦੇ ਖਿਲਾਫ ਸਖਤ ਅਪਸ਼ਾਪ ਲਿਆ ਜਾਏਗਾ ਵਰਗ ਜੀ ਦਾ ਖਾਲਸਾ ਵਰਗ ਜੀ ਦੀ ਬਤ ਹੈ ਦੁਬਾਰਾ ਫਿਰ ਕੀ ਜਾਂਦਾ ਹੈ ਕਿ ਸ਼੍ਰੋਮਣੀ ਅਕਾਲੀ ਦਰ ਦੇ ਪ੍ਰਧਾਨ ਸਾਹਿਬ ਇਹਨਾਂ ਦੇ ਅਸੀਏ ਦਿੱਤੇ ਨੇ ਉਹ ਵਰਕ ਚ ਕਮੇਟੀ ਉਹਨਾਂ ਨੂੰ ਪ੍ਰਵਾਨ ਕਰਕੇ ਤਿੰਨ ਦਿਨ ਦੇ ਅੰਦਰ ਅੰਦਰ ਜਾਣਕਾਰੀ ਜੀ ਅਕਾਲਪਤੀ ਸਾਹਿਬ ਜੀ ਤੇ ਭੇਜਣ ਔਰ ਜੋ ਸੇਵਾ ਲੱਗੀ ਹੈ ਸੁਖਬੀਰ ਸੁਪਾਦਤ ਸਾਹਿਬ ਜੋ ਸੇਵਾ ਸੇਵਾ ਕਰਾਈ ਗਈ ਹੈ ਆਪਕੀਆਂ ਸੇਵਾਵਾਂ ਪੂਰੀਆਂ ਕਰਨ ਤੋਂ ਬਾਅਦ 11000 ਦੇ ਕਲਪਛਾਤ ਦੀ ਦੇਜ ਤੇ 11000 ਰੁਪਇਆ ਗੁਰੂ ਕੀ ਗੋਲ ਵਿੱਚ ਪਾ ਕੇ ਤੇ ਤੱਕ ਸਾਥ ਤੋਂ ਸ਼੍ਰੀਕਾਲ ਤੱਕ ਸਾਥ ਤੇ ਆ ਕੇ ਇਹ ਅਰਦਾਸ ਬੇਨਤੀ ਵੀ ਕਰਾਉਣੀ ਹੈ ਕਿ ਜ਼ਰੂਰੀ ਹੈ ਇਹ ਸੇਵਾ ਤੁਹਾਡਾ ਜਲਾਇ ਨਦੀ ਹੈ ਵਾਰੁਰ ਦੀ ਕਾਮ ਸਾਥ ਵਾਰੁਰ ਦੀ